ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਕਾਂਗਰਸ ਵਿੱਚ ਸ਼ਾਮਲ ਹੋਣ ਵਾਲੇ ਫਰੀਦਕੋਟ ਜ਼ਿਲ੍ਹੇ ਦੇ ਪ੍ਰੇਮ ਸਿੰਘ ਸਫਰੀ ਦੀ ਰਾਹ ਆਸਾਨ ਨਜ਼ਰ ਨਹੀਂ ਆ ਰਹੀ। ਹਾਲ ਹੀ ਦੇ ਵਿੱਚ ਫਰੀਦਕੋਟ ਦੇ ਕਾਂਗਰਸ ਪਾਰਟੀ ਹਲਕਾ ਇੰਚਾਰਜ ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ ਦੀ ਅਗਵਾਈ ਦੇ ਹੇਠ ਚੰਡੀਗੜ੍ਹ ਵਿਖੇ ਕਾਂਗਰਸ ਪਾਰਟੀ ਦੇ ਪੰਜਾਬ ਦੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਦੇ ਵਿੱਚ ਕਾਂਗਰਸ ਪਾਰਟੀ ਜੁਆਇਨ ਕੀਤੀ ਸੀ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸੀ ਅਤੇ ਕੁਝ ਦਿਨ ਪਹਿਲਾਂ ਚੌਵੀ ਦਸੰਬਰ ਨੂੰ ਕਿੱਕੀ ਢਿੱਲੋਂ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਪ੍ਰੇਮ ਸਿੰਘ ਸਫਰੀ ਨਜ਼ਰ ਆਏ ਸੀ। ਕਾਂਗਰਸ ਪਾਰਟੀ ਦੇ ਜ਼ਿਲ੍ਹਾ ਫਰੀਦਕੋਟ ਪ੍ਰਧਾਨ ਨਵਦੀਪ ਸਿੰਘ ਬੱਬੂ ਬਰਾੜ ਨੇ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕਰਕੇ ਸਾਫ਼ ਕਿਹਾ ਕਿ ਪ੍ਰੇਮ ਸਿੰਘ ਸਫਰੀ ਕਾਂਗਰਸ ਪਾਰਟੀ ਦਾ ਹਲੇ ਤੱਕ ਹਿੱਸਾ ਨਹੀਂ ਹਨ।
ਪ੍ਰਧਾਨ ਜੀ, ਤੁਹਾਡਾ ਕੀ ਕਹਿਣਾ ਹੈਗਾ? ਅ, ਪ੍ਰੇਮ ਸਿੰਘ ਸਫਰੀ ਬੀਜੇਪੀ ਨੂੰ ਛੱਡ ਕੇ ਕਾਂਗਰਸ 'ਚ ਸ਼ਾਮਲ ਹੋਏ ਨੇ ਤੇ ਉਹਨਾਂ ਨੂੰ ਵੱਲੋਂ ਆਪਣੇ ਆਪ ਨੂੰ ਹਲਕਾ ਜੈਤੋ ਤੋਂ ਉਮੀਦਵਾਰ ਵੀ ਦੱਸਿਆ ਜਾ ਰਿਹਾ ਕਿ ਮੈਂ ਉੱਥੋਂ ਚੋਣ ਲੜਾਂਗਾ, ਦਾਅਵੇਦਾਰੀ ਪੇਸ਼ ਕੀਤੀ ਜਾ ਰਹੀ ਹੈ। ਤੁਹਾਡਾ ਕੀ ਕਹਿਣਾ ਇਸ ਬਾਰੇ?
ਅਹ ਸਮੁੱਚੇ ਪੱਤਰਕਾਰ ਭਾਈਚਾਰੇ ਨੂੰ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਮੈਂ ਦੋ ਹਜ਼ਾਰ ਛੱਬੀ ਦੀਆਂ ਸਾਰੇ ਦੇਸ਼ ਵਿਦੇਸ਼ 'ਚ ਬੈਠੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਤੇ ਕਾਮਨਾ ਕਰਦਾ ਕਿ ਦੋ ਹਜ਼ਾਰ ਛੱਬੀ ਜਿਹੜਾ ਉਹ ਚੜ੍ਹਦੀ ਕਲਾ 'ਚ ਸਾਰੇ ਦੇਸ਼ ਵਾਸੀ ਰਹਿਣ, ਅਮਨ ਅਮਾਨ, ਆਪਸੀ ਭਾਈਚਾਰਾ ਬਣਿਆ ਰਹੇ। ਸੁਖਜਿੰਦਰ ਜੀ, ਤੁਸੀਂ ਸਵਾਲ ਕੀਤਾ ਹੈ ਪ੍ਰੇਮ ਸਿੰਘ ਸਫਰੀ ਬਾਰੇ। ਜਿਹੜੇ ਪ੍ਰੇਮ ਸਿੰਘ ਸਫਰੀ ਦੀ ਗੱਲ ਹੈ, ਉਹ ਅੱਜ ਤੱਕ ਸਾਡੀ ਕਾਂਗਰਸ ਪਾਰਟੀ ਦਾ ਹਿੱਸਾ ਨਹੀਂ। ਨਾ ਤਾਂ ਉਹਨਾਂ ਨੇ ਕੋਈ ਕਾਂਗਰਸ ਪਾਰਟੀ ਵਾਸਤੇ ਮੈਂਬਰਸ਼ਿਪ ਵਾਸਤੇ ਅਪਲਾਈ ਕੀਤਾ ਹੈ, ਨਾ ਜ਼ਿਲ੍ਹਾ ਕਾਂਗਰਸ ਕਮੇਟੀ ਕੋਲੇ, ਨਾ ਪ੍ਰਦੇਸ਼ ਕਾਂਗਰਸ ਕੋਲੇ। ਇਸ ਕਰਕੇ ਮੈਂ ਬੜੇ ਦਿਨਾਂ ਤੋਂ, ਮੈਨੂੰ ਤੁਹਾਡੇ ਵੀ ਫੋਨ ਆਏ, ਸਾਡੇ ਹੋਰ ਲੀਡਰ ਵੀ, ਵਰਕਰ ਸਾਹਿਬਾਨ ਵੀ ਜ਼ਿਲ੍ਹੇ ਤੇ ਪੁੱਛਦੇ ਸੀ, ਉਹਨਾਂ ਨੇ ਅਪਲਾਈ ਨਹੀਂ ਕੀਤਾ ਅੱਜ ਤੱਕ, ਨਹੀਂ ਮੈਂਬਰ ਸਾਡੇ। ਤੇ ਮੈਂ ਬੇਨਤੀ ਕਰੂੰਗਾ, ਜਿਹੜੇ ਵੀ ਸੱਜਣ ਕਾਂਗਰਸ ਪਾਰਟੀ ਜੁਆਇਨ ਕਰਨਾ ਚਾਹੁੰਦੇ ਆ ਉਹਦੀਆਂ ਨੀਤੀਆਂ ਮੁਤਾਬਕ ਤੇ ਉਸ ਦੇ ਕੰਮ ਦੇਖ ਕੇ, ਉਹਨਾਂ ਨੂੰ ਬੇਨਤੀ ਹੈ, ਉਹਨਾਂ ਦਾ welcome ਕੀਤਾ ਜਾਊਗਾ, ਪੂਰਾ ਮਾਨ ਸਨਮਾਨ ਵੀ ਦਿੱਤਾ ਜਾਊਗਾ ਪਾਰਟੀ ਦਾ। ਪਰ ਜੋ ਪਾਰਟੀ ਦਾ ਸੰਵਿਧਾਨ ਵਿਧਾਨ ਹੈ, ਉਹਦੇ ਮੁਤਾਬਕ ਹੀ ਗੱਲ ਚੱਲਣੀ ਹੈ। ਜਿਹੜਾ ਬੰਦਾ ਅਪਲਾਈ ਕਰੂਗਾ ਮੈਂਬਰਸ਼ਿਪ ਲਈ, ਕਾਂਗਰਸ ਪਾਰਟੀ ਉਹਨੂੰ welcome ਕਰੂਗੀ, ਉਹਨੂੰ ਉਹਦਾ ਬਣਦਾ ਸਥਾਨ ਵੀ ਦੇਊਗੀ। ਦੂਜੀ ਗੱਲ ਕੀਤੀ ਹੈ ਟਿਕਟ ਦੀ, ਜਿਹੜੀ ਕਾਂਗਰਸ ਪਾਰਟੀ ਕਿਸੇ ਦੇ ਟਿਕਟ ਨਹੀਂ ਦੇਣ ਹੱਥ 'ਚ, ਨਾ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਦੇ ਹੱਥ 'ਚ, ਨਾ ਮੇਰਾ ਇਹ ਖੇਤਰ ਹੈ। ਇਹ ਜਿਹੜਾ ਟਿਕਟਾਂ ਦੇਣੀਆਂ, ਚਾਹੇ ਟਿਕਟ ਫਰੀਦਕੋਟ ਦੀ ਹੋਵੇ, ਚਾਹੇ ਕੋਟਕਪੂਰੇ ਦੀ ਹੋਵੇ, ਚਾਹੇ ਜੈਤੋ ਦੀ, ਇਹ ਆਲ ਇੰਡੀਆ ਸਾਡੀ ਹਾਈ ਕਮਾਂਡ ਦਾ ਤੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਦਾ ਅਧਿਕਾਰ ਖੇਤਰ ਹੈ, ਮੇਰੇ ਅਧਿਕਾਰ ਖੇਤਰ ਤੋਂ ਬਾਹਰ ਹੈ।
ਅਹ ਪ੍ਰਧਾਨ ਜੀ, ਵੇਖਿਆ ਗਿਆ ਕਿ ਅਹ, ਉਹਨਾਂ ਵੱਲੋਂ ਜਦੋਂ ਵੀ ਜੁਆਇਨਿੰਗ ਕੀਤੀ ਗਈ, ਉਹਨਾਂ ਤੁਹਾਡੇ ਨਾਲ ਕੋਈ ਗੱਲਬਾਤ ਉਸ ਤੋਂ ਬਾਅਦ ਕੀਤੀ ਗਈ ਉਹਨਾਂ ਵੱਲੋਂ ਕੋਈ, ਪ੍ਰੇਮ ਸਿੰਘ ਸਫਰੀ ਵੱਲੋਂ?
ਨਾ, ਸਾਨੂੰ ਮਿਲੇ ਜ਼ਰੂਰ ਰੂਟੀਨ ਚ ਕਿਤੇ, ਉਹਨਾਂ ਨੇ ਨਾ ਮੈਂਬਰਸ਼ਿਪ ਵਾਸਤੇ ਕਿਹਾ।